ਆਈ ਸਹਿਜ ਪਲੋਵੋ ਜੈਸੇ ਤਤ ਨਾ ਜਾਈ। ਇਹਤੇ ਜ਼ੋਰ ਨਹੀਂ ਲਾਉਣਾ, ਸਹਿਜ ਸਿਮਰਨ ਕਰਨਾ ਤਾਂ ਵੀ ਸਹਿਜ, ਨਿਤਨੇਮ ਕਰਨਾ ਤਾਂ ਵੀ। ਜੇ ਕਿਤੇ ਲਾਈਨ 'ਚ ਖੜੇ ਨਮਸਕਾਰ ਕਰਦੇ, ਕਾਹਲੀ ਨਹੀਂ ਕਰਨੀ, ਸਹਿਜ ਵਾਸਤੇ ਜਪੀ ਜਾਓ। ਜਦ ਵਾਰੀ ਆ ਗਈ ਫਿਰ ਗੁਰੂ ਨੂੰ ਨਤਮਸਤਕ ਹੋ ਜਾਓ। ਇਹ ਨਤਮਸਤਕ ਹੋਣਾ ਆਤਮ ਸਮਰਪਣ ਹੈ। ਆਪਣੇ ਔਗਣ ਗੁਰੂ ਦੇ ਅੱਗੇ ਰੱਖਣੇ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸੋ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨ। ਇਹ ਨਮਸਕਾਰ ਆ ਸਾਡੀ ਮਹਾਰਾਜ ਅੱਗੇ। ਐ ਦੋਏ ਹੱਥ ਫੈਲਾ ਕੇ ਖਾਲੀ ਕਰਦੇ, ਮੇਰਾ ਮੁਝ ਮੇਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰੇ। ਇਹ ਅਵਸਥਾ ਬਣ ਗਈ, ਫੇਰ ਜਾ ਕੇ ਨਮਸਕਾਰ ਕਰਨ ਦਾ ਆਨੰਦ ਹੀ ਹੋਰ ਹੋ ਜਾਂਦਾ। ਅਸੀਂ ਨਮਸਕਾਰਾਂ ਕਰਦੇ ਹਾਂ, ਗਿਣਤੀ ਨਹੀਂ ਆ ਵੀ ਮੈਂ ਤਾਂ ਰੋਜ਼ ਗੁਰਦੁਆਰੇ ਜਾਂਦਾ, ਹਉਮੈ ਨੂੰ ਪੱਠੇ ਪਾਈ ਜਾਂਦਾ। ਸਾਰੇ ਹਉਮੈ ਦੇ ਕਾਰਨ ਨੇ। ਪਰ ਗੁਰੂ ਘਰ ਆਇਆ, ਸਤਸੰਗ ਕਰਿਆ, ਪਰ ਉਹ ਤਰ ਜਾਂਦਾ ਗੁਰਮੁਖ ਪਿਆਰਿਓ। ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਸਤ ਸੰਗਤ ਹੈ, ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ। ਜਿੰਨੇ ਮਰਜ਼ੀ ਕਰਮ ਕਾਂਡ ਕਰ ਲੋ, ਭਾਵੇਂ ਨਿਤਨੇਮ ਕਰ ਲੋ, ਜੋਤਾਂ ਲਾ ਲੋ, ਹੋਰ ਜੋ ਕੁਛ ਮਰਜ਼ੀ ਕਰ ਲੋ, ਹਰ ਕੀਰਤ ਸਾਧ ਸੰਗਤ।